ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੰਜਵੇਂ ਰਾਊਂਡ ਦਾ ਜੀ ਫੰਡ ਇਕੱਠਾ ਹੋ ਰਿਹਾ ਗੰਢੂਆਂ ਦੇ ਵਿੱਚੋਂ, ਇਕਾਈ ਗੰਢੂਆਂ ਵੱਲੋਂ, ਤੇ ਬੜਾ ਸਾਡੇ ਕਿਸਾਨ ਭਰਾ ਵੱਧ ਤੋਂ ਵੱਧ ਫੰਡ ਦੇ ਰਹੇ ਨੇ, ਕਿਉਂਕਿ ਉਗਰਾਹਾਂ ਜਥੇਬੰਦੀ ਭਰਾਵੋ ਜਿਹੜੀ ਹਰੇਕ ਮੁੱਦੇ ਤੇ ਕਿਸਾਨਾਂ ਦੇ, ਦੁਕਾਨਦਾਰਾਂ ਤੇ ਮਜ਼ਦੂਰਾਂ ਦੇ ਹੱਕ 'ਚ ਲੜਾਈ ਲੜਦੀ ਆ, ਕਿਉਂਕਿ ਫੰਡ ਦੇ ਨਾਲ ਹੀ ਭਰਾਵੋ ਇਹ ਲੜਾਈਆਂ ਲੜੀਆਂ ਜਾਂਦੀਆਂ ਨੇ। ਬਹੁਤ ਵੱਡਾ ਸਾਡੇ ਗੰਢੂਆਂ ਨਗਰ ਦਾ ਸਹਿਯੋਗ ਹੈ, ਵੱਧ ਤੋਂ ਵੱਧ ਫੰਡ ਉਗਰਾਹਾਂ ਜਥੇਬੰਦੀ ਨੂੰ ਦੇ ਰਹੇ ਨੇ। ਇਸ ਲਈ ਬਾਕੀ ਵੀ ਜਿਹੜੇ ਮੇਰੇ ਭਰਾ ਰਹਿੰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਫੰਡ ਦਿਓ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰਾਂ ਤੁਹਾਡੇ ਫਸਲ ਨੂੰ ਰੋਲ ਰਹੀਆਂ ਨੇ ਭਰਾਵੋ, ਕਣਕ ਦਾ ਵੀ ਇਹੀ ਹਾਲ ਹੋਣਾਗਾ ਜਿਵੇਂ ਜੀਰੀ ਦਾ ਹੋਇਆ। ਜੇ ਆਪਾਂ ਜੁੜਾਂਗੇ, ਇਕੱਲੇ ਇਕੱਲੇ ਮਾਰ ਨਾ ਖਾਓ, ਸਾਰੇ ਇਕੱਠੇ ਹੋ ਕੇ ਅੱਗੇ ਆਵਾਂਗੇ ਭਰਾਵੋ, ਤਾਂ ਇਹ ਆਪਣੇ ਮਸਲੇ ਹੱਲ ਹੋਣੇ ਨੇ। ਇਸ ਲਈ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਜਥੇਬੰਦੀਆਂ ਨੂੰ। ਇੱਕੋ ਇੱਕ ਜਥੇਬੰਦੀਆਂ ਨੇ ਭਰਾਵੋ ਕਿਸਾਨ ਯੂਨੀਅਨ ਦੀਆਂ ਜਿਹੜੀਆਂ ਆਪਣੀ ਕਿਸਾਨੀ ਵਾਸਤੇ ਲੜਾਈ ਲੜਦੀਆਂ ਨੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਦੁਕਾਨਦਾਰਾਂ ਦੇ, ਸਾਰੀ ਲੜਾਈ ਭਰਾਵੋ ਮੁਲਾਜ਼ਮਾਂ ਦੀ। ਇੱਕ ਮੁੱਠ ਹੋ ਕੇ ਆਪਾਂ ਨੂੰ ਚੱਲਣਾ ਪਊਗਾ, ਤਾਂ ਭਰਾਵੋ ਆਪਾਂ ਅੱਗੇ ਵਧਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।